ਐਡੀ ਵੱਡੀ ਸਟੇਜ ਜਮਾ ਕੇ ਅੱਜ ਪੰਜਾਬ ਦੇ ਮੋਗੇ 'ਚ ਰੈਲੀ ਕੀਤੀ ਮੁੱਖ ਮੰਤਰੀ ਨੇ, ਮਗਰ ਪੰਜਾਬ ਦੀ ਇੰਡਸਟਰੀ ਵਾਸਤੇ, ਨੌਜਵਾਨ ਵਾਸਤੇ, ਰੁਜ਼ਗਾਰ ਵਾਸਤੇ, ਗਰੀਬ ਵਾਸਤੇ ਕੱਖ ਨਹੀਂ ਕੀਤਾ। ਕੱਲਾ ਮਜੀਠੇ ਦੀ ਮੁੱਛਾਂ ਹੀ ਲੈ ਬੈਠੀ ਆ ਉਹਨੂੰ। ਉਹਦੀ ਤਾਂ ਘਰ ਦੀ ਵੀ ਕਹਿੰਦੀ ਆ ਵਲਟੋਹਾ ਸਾਹਿਬ ਕਿ ਇੰਨਾ ਤਾਂ ਮੇਰਾ ਨਹੀਂ ਨਾਂ ਚੇਤੇ ਕਰਦਾ ਜਿੰਨਾ ਤੇਰਾ ਚੇਤੇ ਕਰਦਾ। ਕਹਿੰਦਾ Majithia ਤਰੀ ਵਾਲੇ ਬੈਂਗਣ ਮੰਗਦਾ ਸੀ। ਵੇਖ ਤਰੀ ਵਾਲੇ ਬੈਂਗਣ, ਮੈਂ Majithia ਤਰੀ ਵਾਲੇ ਬੈਂਗਣ ਖਾਵੇ ਭਾਵੇਂ ਦਾਲ ਖਾਵੇ, ਤੇਰੇ ਕੀ ਢਿੱਡ ਪੀੜ ਹੁੰਦੀ ਆ? ਕਹਿੰਦਾ Majithia ਸਿਰਹਾਣੇ ਮੰਗਦਾ ਸੀ, ਤੇਰਾ ਇਹ ਨਾਂ ਲਿਖ ਕੇ ਸਿਰਹਾਣਾ ਗੋਡੇ ਥੱਲੇ ਦਿੱਤਾ ਸੀ। ਇਹਲੇ ਤਾਂ ਮੈਂ ਇੱਕ ਹੋਰ ਨਹੀਂ ਦੱਸਦਾ ਕਿੱਥੇ ਦਿੱਤਾ ਸੀਗਾ, ਮਾੜੇ ਲੱਗੀ ਦਾ ਇਕੱਲੇ ਦੱਸ ਦੂੰਗਾ। ਤੇਰੇ ਵਰਗਿਆਂ ਨੂੰ ਤਾਂ ਮੈਂ ਸਮਝਦਾ ਕੱਖ ਨਹੀਂ। ਇਸ ਲਈ ਮੈਂ ਤੇਰੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਐਵੇਂ ਨਾ ਮਾਝੇ ਵਾਲਿਆਂ ਦੀ ਪਰਖ ਕਰ, ਇਹ ਨਾ ਸਮਝੀਂ ਇਹਨਾਂ ਤੇ ਪਰਚਾ ਕਰ ਦੇਂਗਾ ਤੇ ਦੱਬ ਦੇਂਗਾ। ਜਿਸ ਦਿਨ ਮਾਝੇ ਵਾਲਿਆਂ ਦਾ ਕਿਤੇ ਹੱਥ ਪੈ ਗਿਆ ਨਾ ਗਿੱਚੀ ਨੂੰ, ਤੇ ਫਿਰ ਕੀ ਹੋਊ? ਕੀ ਹੋਊ ਫਿਰ? ਉੱਚੀ ਬੋਲੋ, ਜਦੋਂ ਮਾਝੇ ਵਾਲਿਆਂ ਨੂੰ ਗਿੱਚੀ ਦੇ ਹੱਥ ਪੈ ਗਿਆ, ਫਿਰ ਚੀਕਾਂ ਕਢਾ ਦਿਆਂਗੇ। ਸਤਿਕਾਰਯੋਗ ਮੇਰੇ ਬਾਰਡਰ ਦੇ ਜੁਝਾਰੂ ਵੀਰੋ, ਮੇਰੇ ਸਤਿਕਾਰਯੋਗ ਬਜ਼ੁਰਗੋ, ਮੇਰੀਆਂ ਮਾਵਾਂ, ਨੌਜਵਾਨ ਵੀਰੋ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਇਸ ਹਲਕੇ ਤੇ ਇਸ ਬਾਰਡਰ ਦੇ ਇਲਾਕੇ ਦੇ ਆਉਣ ਤੇ ਜੀ ਆਇਆਂ ਕਹਿਣਾ, ਔਰ ਇਹ ਉਹ ਇਲਾਕਾ ਹੈ ਜਿਹਦੇ ਨਾਲ ਵੱਡੇ ਬਾਦਲ ਸਾਹਿਬ ਨੇ ਔਰ ਸੁਖਬੀਰ ਜੀ ਨੇ ਹਮੇਸ਼ਾ ਹੀ ਜਦੋਂ ਜਦੋਂ ਪੰਜਾਬ 'ਚ ਸਰਕਾਰ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਡੀ ਸਰਕਾਰ, ਇਸ ਇਲਾਕੇ ਦੀ ਸਭ ਤੋਂ ਵੱਧ ਸਾਰ ਤੇ ਸਭ ਤੋਂ ਵੱਧ ਬਾਂਹ ਔਰ ਪੰਜਾਬ ਦੀ ਵਿਧਾਨ ਸਭਾ 'ਚ ਜੇ ਸਭ ਤੋਂ ਵੱਧ ਗੂੰਜਾਂ ਜੇ ਕਿਸੇ ਇਲਾਕੇ ਦੀਆਂ ਪਈਆਂ ਨੇ ਤੇ ਉਹ ਖੇਮਕਰਨ ਇਲਾਕਾ, ਵਲਟੋਹਾ ਇਲਾਕਾ, ਇਹ ਬਾਰਡਰ ਦੇ ਇਲਾਕੇ ਦੀ ਆਵਾਜ਼ ਨੂੰ ਬੁਲੰਦ ਕੀਤਾ ਗਿਆ ਹੈ। ਅੱਜ ਉਹ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨ ਵਾਸਤੇ, ਸਾਂਝ ਪਾਉਣ ਵਾਸਤੇ ਇੱਥੇ ਆਏ ਆ। ਵਲਟੋਹਾ ਸਾਹਿਬ ਨੂੰ, ਨਿੱਕੇ ਵਲਟੋਹਾ ਸਾਹਿਬ ਨੂੰ, ਗੌਰਵ ਜੀ ਨੂੰ, ਸਾਡੇ ਸਤਿਕਾਰਯੋਗ ਭੈਣ ਜੀ ਨੂੰ, ਸਾਰਿਆਂ ਨੂੰ ਇਹ ਠਾਠਾਂ ਮਾਰਦੇ ਇਕੱਠ ਦੀਆਂ ਵਧਾਈਆਂ ਦਿੰਨਾ ਕਿ ਅੱਜ ਪੰਜਾਬ 'ਚ ਐਮਰਜੈਂਸੀ ਵਰਗੇ ਹਾਲਾਤ ਨੇ।
ਛੇਤੀ ਕਿਤੇ ਕੋਈ ਜਿਗਰਾ ਨਹੀਂ ਕਰਦਾ ਸਰਕਾਰ ਦੇ ਉਲਟ ਬੋਲਣ ਤੇ, ਜੇ ਬੋਲਦਾ ਤੇ ਉਹਦੇ ਤੇ ਪਰਚਾ ਹੁੰਦਾ। ਇਸ ਲਈ ਜਿੰਨੇ ਤੁਸੀਂ ਇੱਥੇ ਆਏ ਹੋ, ਮਰਜੀਵੜੇ ਆਏ ਹੋ, ਜਿਨ੍ਹਾਂ ਨੂੰ ਪੰਜਾਬ ਦੀ ਧਰਤੀ ਨਾਲ ਸਨੇਹ ਆ, ਪਿਆਰ ਹੈ, ਸ਼ਹੀਦਾਂ ਦਾ ਜਿਨ੍ਹਾਂ ਦਾ ਖੂਨ ਇਸ ਧਰਤੀ ਵਾਸਤੇ ਡੁੱਲਿਆ, ਉਹਨਾਂ ਦਾ ਸਤਿਕਾਰ ਕਰਦੇ ਹੋ, ਤਦੇ ਤੁਸੀਂ ਉਹ ਜਜ਼ਬੇ ਨੂੰ ਅੱਜ ਲੈ ਕੇ ਇੱਥੇ ਆਏ ਹੋ ਕਿ ਤੁਸੀਂ ਭਾਈ ਡਰਨ ਵਾਲੇ ਨਹੀਂ, ਤੁਸੀਂ ਝੁਕਣ ਵਾਲੇ ਨਹੀਂ। ਔਰ ਮੈਂ ਖਾਸ ਤੌਰ ਤੇ ਭੈਣ ਜੀ ਪ੍ਰਿੰਸੀਪਲ ਸਾਹਿਬਾ ਦਾ, ਰੰਧਾਵਾ ਜੀ ਦਾ ਧੰਨਵਾਦ ਕਰਦਾ ਕਿ ਬਾਈ ਇਲੈਕਸ਼ਨ ਦੀ ਇਹ ਲੜਾਈ ਕਿਤੇ ਸਰਕਾਰਾਂ ਦੇ ਖਿਲਾਫ ਲੜਨੀ ਸੌਖੀ ਨਹੀਂ ਹੁੰਦੀ, ਜਿੱਥੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਐਸਐਸਪੀ ਨੂੰ ਸਸਪੈਂਡ ਕਰਨਾ ਪੈ ਗਿਆ, ਕਿਉਂਕਿ ਪੁਲਿਸ ਇਨਸਾਫ ਨਹੀਂ ਦੇ ਰਹੀ ਸੀ, ਪੁਲਿਸ ਵੋਟਾਂ ਮੰਗਦੀ ਫਿਰਦੀ ਸੀ ਆਮ ਆਦਮੀ ਪਾਰਟੀ ਦੇ। ਔਰ ਜਿਹੜਾ ਸਰਕਾਰ ਨੇ ਇੱਕ ਪ੍ਰੋਪੋਗੈਂਡਾ ਕਹਿ ਲਓ, ਇੱਕ ਪਾਲਿਸੀ ਅਪਣਾਈ ਸੀ, ਮਨੀਸ਼ ਸਿਸੋਦੀਆ ਕਹਿੰਦਾ ਸੀ ਸਾਮ ਦਾਮ ਦੰਡ ਭੇਦ, ਹਰ ਕਿਸਮ ਦੀ ਨੀਤੀ ਅਪਣਾਵਾਂਗੇ, ਮਗਰ ਪੰਜਾਬ ਦੀ ਇਸ ਧਰਤੀ ਦੀ ਕੋਈ ਇਲੈਕਸ਼ਨ ਹੋਵੇ ਇਹਦੇ 'ਚ ਕਾਮਯਾਬ ਹੋਣਗੇ। ਉਹਦੇ 'ਚ ਮੈਂ ਵਧਾਈ ਦੇਣਾ ਚਾਹੁੰਦਾ ਭੈਣ ਜੀ ਨੂੰ, ਕੰਚਨਪ੍ਰੀਤ ਨੂੰ, ਜਿਹੜੀ ਅੱਜ ਤੱਕ ਵਿਚਾਰੀ ਜ਼ਮਾਨਤਾਂ ਲੈਣ ਡਈ ਆ। ਹੁਣ ਮੈਂ ਇੱਥੇ ਆ ਰਿਹਾ ਸੀ, ਰਾਹ 'ਚ ਮੈਨੂੰ ਵਕੀਲ ਦਾ ਫੋਨ ਆਇਆ ਕਿ ਕੰਚਨਪ੍ਰੀਤ ਤੇ ਮੈਨੂੰ ਲੱਗਦਾ 5 ਜਾਂ 7 ਪਰਚੇ ਹੈ। ਅੱਜ ਦੁਬਾਰ ਤੋਂ ਹਾਈ ਕੋਰਟ 'ਚ ਅੱਜ ਉਹਨੂੰ 2 ਪਰਚਿਆਂ 'ਚ ਫੇਰ ਜ਼ਮਾਨਤ ਮਿਲੀ ਹੈ। ਕਦੇ ਪੰਜਾਬ ਦੀ ਧਰਤੀ ਤੇ ਨਹੀਂ ਹੋਇਆ। ਉਹਦਾ ਗੁਨਾਹ ਕੀ ਹੈ, ਗਲਤੀ ਕੀ ਹੈ ਕਿ ਸਰਕਾਰ ਉਹਨਾਂ ਨੂੰ ਦੱਬਣਾ ਚਾਹੁੰਦੀ ਹੈ ਤੇ ਉਹ ਦੱਬਦੇ ਨਹੀਂ। ਮਗਰ ਪੰਜਾਬ ਦੀ ਧਰਤੀ ਤੇ ਕੀ ਹੈ ਜਾਇਜ਼ ਹੈ? ਧੀਆਂ ਭੈਣਾਂ ਤੇ ਕਦੇ ਪਰਚੇ ਨਹੀਂ ਹੁੰਦੇ ਸਨ। ਅੱਜ ਕੰਚਨਪ੍ਰੀਤ ਤੇ ਮੈਨੂੰ ਲੱਗਦਾ 7 ਪਰਚੇ ਆ। ਭੈਣ ਜੀ ਕਿੰਨੇ ਕੁ ਨੇ? 7 ਜਾਂ 8, ਇਹਨਾਂ ਨੂੰ ਵੀ ਗਿਣਤੀ ਭੁੱਲ ਗਈ ਆ। ਹਾਲ ਮੇਰੇ ਵਾਲਾ ਹੀ ਆ। ਤੇ ਮੈਨੂੰ ਤਾਂ ਸਵਾਦ ਬੜਾ ਆਉਂਦਾ, ਮੈਨੂੰ ਕਹਿੰਦੇ ਤੇਰੇ ਤੇ ਪਰਚਾ ਦੇ ਦੇਣ, ਮੈਂ ਦਿਓ ਦੇਰੀ ਕਾਹਦੀ ਆ ਭਾਈ, Majithia ਤਾਂ ਹੀ ਗੱਜੂ। ਮੈਂ ਵੇਖਿਆ ਕੱਲ ਹਸਪਤਾਲ ਚੋਂ ਨਿਕਲ ਕੇ ਆਇਆ, ਮੇਰੇ ਨਾਂ ਲੈਣ ਦੀ ਦੇਰੀ ਸੀ, ਫੇਰ ਦਾਖਲ ਹੋ ਗਿਆ। ਮਾਮਾ ਹੀਰ ਦਾ ਨਾਂ ਲੈ ਪੰਗੇ, ਹਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਹੀ ਤੂੰ ਬੋਲਦਾ ਜਿੰਨਾ ਬੋਲਦਾ। ਇਹ ਕਹਿੰਦੇ ਵਲਟੋਹਾ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ, ਮੈਨੂੰ ਲੱਗਦਾ ਮੈਂ ਮਾੜੀ ਜਿਹੀ ਪੂੰਛ ਤੇ ਪੈਰ ਰੱਖਿਆ ਉਹਨੇ ਤਾਂ ਚੀਕਾਂ ਨਿਕਲ ਜਾਣੀਆਂ ਉਹਦੀਆਂ, ਤੁਸੀਂ ਗੋਡੇ ਤੇ ਪੈਰ।
ਵੇਖੋ, ਕਮਾਲ ਹੋ ਗਈ, ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ, ਮਸਾਂ ਉਹਨੂੰ ਗਲੂਕੋਸ ਗਾਲੂਕੋਸ ਲਾ ਕੇ ਘਲਾਇਆ ਤੇ ਆਇਆ। ਪ੍ਰੋਗਰਾਮ ਕਿਹੜਾ ਸੀ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹਲੇ ਤਾਂ ਆਪ ਦਾ ਯੁੱਧ ਹੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ। ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ। ਮੈਨੂੰ ਲੱਗਦਾ ਫੋਰਟਿਸ ਹਸਪਤਾਲ ਤਾਂ ਜੇ ਉਹ ਕਹੋ ਤਾਂ ਅਰਦਾਸ ਕਰਦੇ ਹੋਣੇ, ਕਿਤੇ ਚਲੇ ਨਾ ਜਾਵੇ, ਜਿੱਡਾ ਗਾਹਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਨੂੰ। ਜਿਹੜਾ ਮਾਂ ਤੇ ਝੂਠੀਆਂ ਸੌਵਾਂ ਖਾ ਲਵੇ, ਖਾਧੀ ਸੀ ਕਿ ਨਹੀਂ ਖਾਧੀ ਸੀ ਕਿ ਮੈਂ ਸ਼ਰਾਬ ਨਹੀਂ ਪੀਊਂ ਹੁਣ? ਤੇ ਜਿਹੜਾ ਮਾਂ ਦੀਆਂ ਝੂਠੀਆਂ ਸੌਵਾਂ ਖਾ ਜਾਵੇ ਜਾਂ ਗੁਰੂ ਘਰ ਦੀਆਂ ਝੂਠੀਆਂ ਸੌਵਾਂ ਖਾ ਦੇ, ਮਾਝੇ ਵਾਲਿਓ, ਕੀ ਆਪਾਂ ਉਹਨੂੰ ਬੰਦਿਆਂ 'ਚ ਵੀ ਗਿਣਦੇ? ਸਾਧ ਸੰਗਤ ਜੀ, ਜਿਹੜਾ ਮਾਂ ਦਾ ਨਾ ਹੋਇਆ, ਜਿਹੜਾ ਰੱਬ ਦਾ ਨਾ ਹੋਇਆ, ਕਦੇ ਤੁਹਾਡਾ ਹੋ ਜੂ? ਮੈਂ ਹੈਰਾਨ ਹੋ ਗਿਆ। ਕਹਿੰਦਾ ਆਓ, ਕਹਿੰਦਾ ਉਹ ਜਿਹੜਾ ਆਇਆ ਨਾਭੇ ਜੇਲ੍ਹ ਤੋਂ, ਕਹਿੰਦਾ ਉਹ ਮੁੱਛਾਂ ਨੂੰ ਵੱਟ ਦੇਈ ਜਾਂਦਾ, ਮੁੱਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਅ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ, ਮੂਤ ਕੱਢ ਦਿਆਂਗਾ ਤੇਰਾ ਮੈਂ। ਭੁੱਲ ਜਾ ਤੂੰ ਮੇਰੇ ਤੇ ਇੱਕ ਪਰਚਾ ਛੱਡ, ਮੈਂ ਹੁਣ ਪਰਚਿਆਂ ਵਾਲੀ ਡਿਗਰੀ ਤੋਂ ਵੀ ਗਾਂਹ ਲੰਘਿਆ ਪਿਆ। ਹੁਣ ਤਾਂ ਕੱਲਾ ਯੂਆਪਾ ਤੇ NSA ਰਹਿ ਗਈ ਹੈ, ਜੇ ਲਾਉਣੀ ਉਹ ਵੀ ਲਾ ਦੀਂ। ਤੇ ਨਿਕਲ ਕੇ ਤਾਂ ਮੈਂ ਫੇਰ ਆਊਂ ਬਾਹਰ, ਤੇ ਫੇਰ ਕਿੱਧਰ ਨੂੰ ਜਾਏਗਾ? ਕੀ ਇਹ ਪੰਜਾਬ ਦੀ ਰਾਜਨੀਤੀ ਹੈ? ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ? ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ, ਜਿਵੇਂ ਪਰੋਲ ਤੇ ਆਈਦਾ ਉਸ ਤਰ੍ਹਾਂ, ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ। ਸਾਧ ਸੰਗਤ ਜੀ, ਅੱਜ ਹਾਲ ਪੰਜਾਬ ਦੇ ICU ਵਰਗੇ ਨੇ ਪੰਜਾਬ 'ਚ। ਮੈਂ ਹੈਰਾਨ ਹੋ ਗਿਆ ਕਿ ਮੈਂ ਉਹਦੀ ਅਖੀਰਲੀ ਗੱਲ ਕਰਕੇ, ਕਿਉਂਕਿ ਉਹਦੇ ਤੇ ਬਾਹਲਾ ਟਾਈਮ ਲਾਉਣ ਦਾ ਫਾਇਦਾ ਕੋਈ ਨਹੀਂ। ਬੇੜਾ ਗਰਕ ਤਾਂ ਪੰਜਾਬ ਦਾ ਕੀਤਾ ਹੀ ਉਹਦੀ ਜੁੰਡਲੀ ਨੇ। ਕਹਿੰਦਾ ਜੀ ਕੋਰਟਾਂ ਕਚਹਿਰੀ ਨੇ ਭਾਵੇਂ ਉਹਨੂੰ ਬਰੀ ਕਰਤਾ, ਕਹਿੰਦਾ ਰੱਬ ਦੀ ਕਚਹਿਰੀ 'ਚ ਉਹਨੂੰ ਮਾਫੀ ਨਹੀਂ ਮਿਲਣੀ, ਮੇਰੇ ਬਾਰੇ ਕਹਿੰਦਾ। ਮਾਮਾ ਹੀਰ ਦਿਆ, ਤੂੰ ਹੁਣ ਸੱਚੇ ਪਾਤਸ਼ਾਹ ਦੇ ਨਾਲ, ਤੈਨੂੰ ਪਤਾ ਉਹਦੀ ਕਚਹਿਰੀ 'ਚ ਕੀ ਹੋਣਾ? ਤੇਰੇ ਵਰਗੇ ਤਾਂ ਉਸ ਕਚਹਿਰੀ 'ਚ ਜਾਣ ਜੋਗੇ ਨਹੀਂ, ਜਿਹਨੇ ਬੋਤਲ ਸ਼ਰਾਬ ਦੀ ਪੀ ਲੈਣੀ ਹੈ। ਤੂੰ ਉਹ ਕਚਹਿਰੀ ਦਾ ਕੀ ਜਾਣਦਾ? ਤੂੰ ਪੰਜਾਬ ਦੀ ਕਚਹਿਰੀ 'ਚ ਲੋਕਾਂ ਨਾਲ ਇਨਸਾਫ ਨਹੀਂ ਕਰ ਪਾ ਰਿਹਾ। ਤੇ ਹੁਣ ਵੇਖੋ ਹੰਕਾਰ ਕਿਸ ਕਿਸਮ ਦਾ ਹੈ ਕਿ ਰੱਬ ਦੀ ਕਚਹਿਰੀ ਦੇ ਫੈਸਲੇ ਵੀ ਕਹਿੰਦਾ ਮੈਂ ਹੀ ਕਰੂੰ। ਇਹ ਤਾਂ ਫਿਰ ਇੰਦਰਾ ਗਾਂਧੀ ਤੇ ਇਹਦੇ 'ਚ ਕੋਈ ਫਰਕ ਤਾਂ ਨਾ ਰਹਿ ਗਿਆ।
ਇੰਦਰਾ ਗਾਂਧੀ ਨੂੰ ਵੀ ਇਹੀ ਹੋ ਗਿਆ ਸੀ ਨਾ ਕਿ ਮੈਂ ਦਰਬਾਰ ਸਾਹਿਬ ਤੇ ਭਾਵੇਂ ਟੈਂਕਾਂ ਤੋਪਾਂ ਨਾ ਚੜ੍ਹਾ ਦਿਆਂ ਤੇ ਮੈਨੂੰ ਕੀ ਹੋਣਾ। ਤੂੰ ਕਿਤੇ ਮੈਨੂੰ ਰਾਜਾ ਵੜਿੰਗ ਨਾ ਸਮਝ ਲਈਂ, ਕਿਤੇ ਰਾਤ ਦੇ ਹਨੇਰੇ 'ਚ ਤੂੰ ਉਹਨੂੰ ਡਰਾ ਕੇ ਤੈਨੂੰ ਮਿਲ ਜਾਂਦਾ ਪਾਰਟੀ। ਕਈ ਪ੍ਰਧਾਨ ਪਾਰਟੀਆਂ ਦੇ ਕਾਂਗਰਸੀ ਤੂੰ ਕਈ ਦਬਾਏ ਆ, ਤੂੰ ਸਾਨੂੰ ਉਹਨਾਂ ਚੋਂ ਨਾ ਸਮਝ ਲਈਂ ਕਿ ਤੂੰ ਉੱਥੋਂ ਕਹੇਂਗਾ ਅਸੀਂ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋ ਜਾਊਂਗਾ। ਇਹ ਪੰਜਾਬ ਦੇ ਲੋਕ ਕੀ ਹੈ ਭਾਈ, ਇਹ ਜੇ ਦਬਣ ਵਾਲੇ ਹੋ ਤੁਸੀਂ? ਫਿਰ ਛੱਡੋ ਜੈਕਾਰਾ। ਹੁਣ ਕੱਲਾ ਜੈਕਾਰਾ ਨਹੀਂ ਛੱਡਣਾ, ਮੁੱਛਾਂ ਨੂੰ ਜਰਾ ਵੱਟ ਵੀ ਟਿਕਾ ਕੇ ਦਿਓ, ਮਾੜਾ ਜਿਹਾ ਪਤਾ ਲੱਗੇ। ਬੋਲੇ ਸੋ ਨਿਹਾਲ। ਓਏ Majithia ਨਹੀਂ, ਇਹ ਕੱਲੇ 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 ਟੱਕਰਨਗੇ ਤੈਨੂੰ। ਔਰ ਸਾਧ ਸੰਗਤ ਜੀ, ਕੱਲ੍ਹ ਹਾਲ ਵੇਖ ਲਓ ਕੀ ਸੀ। ਉਹ ਸਾਡੇ ਵਾਲਾ ਡੀਜੀਪੀ, ਮੈਨੂੰ ਲੱਗਦਾ ਉਹ ਤੋਂ ਮਾੜਾ ਡੀਜੀਪੀ ਨਹੀਂ ਸ਼ਾਇਦ ਪੰਜਾਬ ਨੂੰ ਲੱਭਣਾ। ਆ ਤੁਹਾਡਾ ਸਰਪੰਚ ਮਾਰਿਆ ਸੀ ਨਾ ਬਿਆਸ 'ਚ ਵੜ ਕੇ, ਉਹ ਕੀ ਨਾਂ ਜਿਹਦੇ ਸਿਰ 'ਚ ਗੋਲੀ ਮਾਰੀ ਸੀ? ਇੱਥੇ ਕੋਈ ਜਰਮਨ, ਆਹੋ, ਚਲੋ ਇੱਕ ਦੀ ਗੱਲ ਛੱਡੋ, ਮੈਂ ਇੱਥੇ ਆਪਾਂ ਕਿਸੇ ਨੂੰ ਪੁੱਛ ਲਓ ਜਿਹਨੂੰ ਫੋਨਾਂ ਫਿਰੌਤੀ ਦੀਆਂ ਫੋਨ ਕਾਲਾਂ ਨਹੀਂ ਆਉਂਦੀਆਂ। ਦੱਸੋ ਕਿਹੜੇ ਪਿੰਡ 'ਚ ਨਸ਼ਾ ਨਹੀਂ ਵਿਕਦਾ? ਤੇ ਜਿਹੜਾ ਤੇਰਾ ਸੌਂ ਖਵਾਉਣ ਡਏ ਸੀ ਤੁਸੀਂ, ਸਭ ਤੋਂ ਵੱਡਾ ਨਸ਼ਈ ਤਾਂ ਉਹ ਆਪ ਪੌਣੀ ਬੋਤਲ ਸ਼ਰਾਬ ਪੀਣ ਵਾਲਾ ਆ। ਮੈਨੂੰ ਕਹਿਣਾ ਨਹੀਂ ਚਾਹੀਦਾ, ਆ ਗਵਾਂਢ 'ਚ ਇੱਕ ਹੋਰ ਹੈ, ਉਹਦੇ ਵੀ ਝੰਡੇ ਝੂਲਦੇ ਆ। ਇਹਨਾਂ ਦਾ ਐਮਐਲਏ ਤੁਹਾਨੂੰ ਤਾਂ ਪਤਾ ਹੀ ਆ ਮਾਝੇ ਵਾਲਿਓ, ਮੈਂ ਐਵੇਂ ਨਾਂ ਲਊਂਗਾ ਫਿਰ ਚੀਕਾਂ ਮਾਰਦੇ ਆ ਬਾਹਲੀਆਂ। ਐਵੇਂ ਹਲੇ 6 ਕੁ ਮਹੀਨੇ ਪਏ ਆ, ਇਹਨਾਂ ਨੂੰ ਭੁਲੇਖਾ ਕਿ ਸਹੀ ਸਰਕਾਰ 'ਚ ਕੀ ਕੁਝ ਕਰਦਾ। ਜੇ ਹਾਲ ਕੀ ਆ ਪੰਜਾਬ ਦਾ? ਪੰਜਾਬ ਆਈਸੀਯੂ 'ਚ ਆ। 4.5 ਲੱਖ ਕਰੋੜ ਦਾ ਪੰਜਾਬ ਅੱਜ ਕਰਜ਼ਈ ਹੈ। ਕਿਹਨੇ ਲਾਹੁਣਾ ਹੈ ਕਰਜ਼ਾ? ਤੁਸਾਂ, ਇਹਨਾਂ ਨੇ ਨਹੀਂ ਲਾਹੁਣਾ। ਔਰ ਪ੍ਰੋਗਰਾਮ ਹੋਵੇ ਸਰਕਾਰੀ, ਮੈਂ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਨੂੰ ਕਿਸ ਕਪੈਸਿਟੀ 'ਚ, ਜੇ ਉਹ ਸਰਕਾਰੀ ਪ੍ਰੋਗਰਾਮ ਸੀ ਤੇ ਅਰਵਿੰਦ ਕੇਜਰੀਵਾਲ ਉੱਥੇ ਕੀ ਕਰਦਾ ਸੀ? ਕਿਹੜੀ ਸਰਕਾਰ ਦਾ, ਕਿਹੜੇ ਦਾ ਹਿੱਸਾ ਉਹ? ਤੇ ਜੇ ਅਰਵਿੰਦ ਕੇਜਰੀਵਾਲ ਆਇਆ ਸੀ, ਮਤਲਬ ਪ੍ਰੋਗਰਾਮ ਸਿਆਸੀ ਸੀ, ਤੇ ਫੇਰ ਉਹਦਾ ਖਰਚਾ ਸਰਕਾਰ ਨੇ ਕਿਉਂ ਦਿੱਤਾ? ਉਹਦਾ ਖਰਚਾ ਆਮ ਆਦਮੀ ਪਾਰਟੀ ਦਿੰਦੀ। ਜੇ ਸਿਆਸੀ ਪ੍ਰੋਗਰਾਮ ਸੀ ਤੇ ਭਾਈ ਡੀਜੀਪੀ ਤੇ ਚੀਫ ਸੈਕਟਰੀ ਉਹ ਸਟੇਜ ਤੋਂ ਕੀ ਕਰਦੇ ਸਨ? ਅੱਜ ਬਾਦਲ ਸਾਹਿਬ, ਇਹਨਾਂ ਦੀ ਸ਼ਿਕਾਇਤ ਹੋਣੀ ਚਾਹੀਦੀ ਦਿੱਲੀ ਹੋਮ ਸੈਕਟਰੀ ਨੂੰ ਕਿ ਇਹੋ ਜਿਹਿਆਂ ਨੂੰ ਬਰਖਾਸਤ ਕਰੋ। ਅੱਜ ਤਦੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਜਦੋਂ ਆਮ ਆਦਮੀ ਪਾਰਟੀ ਝਾੜੂ ਦਾ ਚੋਣ ਨਿਸ਼ਾਨ ਅਫਸਰ ਆਪਦੇ ਗਲ 'ਚ ਪਾਈ ਫਿਰਨ, ਫਿਰ ਸਾਧ ਸੰਗਤ ਜੀ, ਥਾਣਿਆਂ ਤੋਂ ਇਨਸਾਫ ਨਹੀਂ ਮਿਲ ਸਕਦਾ, ਪੰਜਾਬ ਦੇ ਮਸਲੇ ਨਹੀਂ ਹੱਲ ਹੋ ਸਕਦੇ। ਅੱਜ ਪੰਜਾਬ ਦੇ ਬਾਰਡਰ ਦੇ ਇਲਾਕੇ ਦੇ ਕਿਹੜਾ ਮਸਲਾ ਹੱਲ ਹੋਇਆ? ਕੋਈ ਕਾਲਜ ਖੋਲ੍ਹਿਆ ਜੀ? ਕਹਿੰਦੇ ਸੀ ਸਕੂਲ ਖੋਲ੍ਹਾਂਗੇ, ਨਵਾਂ ਸਕੂਲ ਖੁੱਲ੍ਹਿਆ ਜੀ ਕੋਈ?
ਕੋਈ ਨਵਾਂ ਹਸਪਤਾਲ ਖੁੱਲਿਆ ਜੀ? ਮਗਰ 2500 ਹੈ ਆ ਵਲਟੋਹਾ ਸਾਹਿਬ ਦੇ ਤਾਂ ਹੈ ਚੱਲਦੇ ਭਾਈ। ਉਹੀ ਮੈਂ ਕਹਿੰਦਾ, ਬਾਦਲ ਸਾਹਿਬ ਵੇਲੇ ਸੁਣਦੀ ਜਾਂਦੀ ਸੀ। ਅੱਜ ਹਾਲਾਤ ਇਹ ਹੋ ਗਏ ਕਿ ਸ਼ਰਾਬ ਦੇ 2500 ਨਵੇਂ ਠੇਕੇ ਜ਼ਰੂਰ ਖੋਲ੍ਹਤੇ। ਕੀ ਬਣੂ ਪੰਜਾਬ ਦਾ ਇਹਦੇ ਨਾਲ? ਨੌਕਰੀ ਬਾਹਰਲੇ ਮੁੰਡੇ ਨੂੰ ਮਿਲਦੀ ਆ, ਤੁਹਾਨੂੰ ਮਿਲਦੀ ਆ ਜੀ? ਪੰਜਾਬ ਦੇ ਕਿਸਾਨਾਂ ਦੀ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਖੁਦਕੁਸ਼ੀ ਰੁਕ ਗਈ? ਕੀ ਕਰਜ਼ੇ ਮਾਫੀ ਹੋ ਗਈ? ਕੀ ਤਾਰਾਂ ਤੋਂ ਪਾਰ ਵਾਲੇ ਕਿਸਾਨ ਨੂੰ ਜੋ ਬਾਦਲ ਸਾਹਿਬ ਵੇਲੇ 10,000 ਰੁਪਈਆ ਕਰ ਗਏ, ਕੀ ਉਹ ਤੋਂ ਬਾਅਦ ਕਦੇ ਵਾਧਾ ਹੋਇਆ? ਕੀ ਕਿਸਾਨਾਂ ਦੀ ਆਮਦਨ 'ਚ ਦੁੱਗਣੀਆਂ ਹੋਈਆਂ ਜੋ ਇਹਨਾਂ ਨੇ ਵਾਅਦਾ ਕੀਤਾ ਸੀ? ਸਾਧ ਸੰਗਤ ਜੀ, ਅੱਜ ਨੌਕਰੀ ਮੁਲਾਜ਼ਮ ਹੈ, ਮੁਲਾਜ਼ਮ ਅੱਜ ਆਪ ਦੇ ਡੀਏ ਨੂੰ ਰੋਂਦਾ, ਪੁਰਾਣੀ ਪੈਨਸ਼ਨ ਨੂੰ ਰੋਂਦਾ। ਬਾਦਲ ਸਾਹਿਬ ਵੇਲੇ ਹਰ ਵੇਲੇ ਪੇ ਕਮਿਸ਼ਨ ਲਾਗੂ ਹੁੰਦਾ ਸੀ ਔਰ ਜਦੋਂ ਜਦੋਂ ਮਹਿੰਗਾਈ ਵੱਧਦੀ ਸੀ, ਉਹਦੇ ਹਿਸਾਬ ਨਾਲ ਡੀਏ ਵੀ ਵੱਧਦਾ ਸੀ। ਜਦੋਂ ਆਈਏਐਸ ਤੇ ਆਈਪੀਐਸ ਨੂੰ ਡੀਏ ਮਿਲਦਾ ਸੀ ਤੇ ਕੱਲੇ ਖਲੋਤੇ ਕਾਂਸਟੇਬਲ ਦਾ ਵੀ ਡੀਏ ਉਦੋਂ ਆਉਂਦਾ ਸੀ। ਤੇ ਮੌਜੂਦਾ ਸਰਕਾਰ ਨੇ ਕੀ ਕਰਤਾ? ਆਈਏਐਸ ਤੇ ਆਈਪੀਐਸ ਨੂੰ ਮਿਲੂ ਡੀਏ, ਤਨਖਾਹ 'ਚ ਵਾਧਾ ਹੋਊ, ਤਦੇ ਇਹਨਾਂ ਦੀਆਂ ਸਟੇਜਾਂ ਤੋਂ ਚੜ੍ਹ ਕੇ ਬੋਲਦੇ ਆ। ਮਗਰ ਜਿਹੜਾ ਕਾਂਸਟੇਬਲ ਆ ਖਲੋਤਾ, ਇਹਨੂੰ ਪੁੱਛ ਲਓ 16% ਘਾਟਾ ਕੀ ਹੈ, ਝੱਲਦਾ ਕਿ ਨਹੀਂ ਝੱਲਦਾ ਡੀਏ ਦਾ? ਸਾਧ ਸੰਗਤ ਜੀ, ਇਸ ਲਈ ਅੱਜ ਪੰਜਾਬ ਦੀ ਕਿਸਾਨੀ ਦੀ ਗੱਲ ਹੈ, ਪੰਜਾਬ ਦੇ ਨੌਜਵਾਨਾਂ ਦੀ ਗੱਲ ਹੈ, ਪੰਜਾਬ ਦੀ ਇੰਡਸਟਰੀ ਦੀ ਗੱਲ ਹੈ, ਜਾਂ ਪੰਜਾਬ ਦੇ ਖੇਤ ਮਜ਼ਦੂਰ ਦੀ ਗੱਲ ਹੈ, ਜਾਂ ਪੰਜਾਬ ਦੀ ਗੱਲ ਹੈ, ਜਦ ਤੱਕ ਦਿੱਲੀ ਵਾਲੇ ਨਹੀਂ ਭਜਾਉਂਗੇ, ਪੰਜਾਬ ਦੀ ਉਹ ਧਰਤੀ ਹੈ ਜਿਹੜੀ 2% ਆਬਾਦੀ, 90% ਕੁਰਬਾਨੀ। ਪੰਜਾਬ ਨੂੰ ਅੰਨ ਤੁਸੀਂ ਦਿਓ, ਦੇਸ਼ ਨੂੰ ਆਜ਼ਾਦ ਤੁਸੀਂ ਕਰੋ, ਮਗਰ 4.5 ਫੁੱਟ ਦਾ ਇੱਕ ਦਿੱਲੀਓਂ ਬਾਊ ਆਉਂਦਾ, ਉਹ ਸਾਨੂੰ ਦੱਸਦਾ ਕਿ ਪੰਜਾਬ ਦੇਸ਼ ਕਿਵੇਂ ਚੱਲਣਾ ਤੇ ਪੰਜਾਬ ਕਿਵੇਂ ਚੱਲਣਾ। ਜਿਹਨੂੰ ਦਿੱਲੀ ਨਹੀਂ ਝੱਲਦੀ, ਕੀ ਪੰਜਾਬੀਓ ਅਸੀਂ ਉਹਨੂੰ ਝੱਲਾਂਗੇ ਕਿ ਨਹੀਂ ਝੱਲਾਂਗੇ? ਦੱਸੋ, ਕੀ ਝੱਲਣਾ ਬਣਦਾ ਆਪਣਾ ਕਿ ਨਹੀਂ ਬਣਦਾ? ਜੇ ਨਹੀਂ ਬਣਦਾ ਤੇ ਛੱਡੋ ਜੈਕਾਰਾ, ਤੇ ਅੱਜ ਵਲਟੋਹਾ ਸਾਹਿਬ ਨੂੰ ਇਹ ਵਿਸ਼ਵਾਸ ਦਿਵਾ ਦਿਓ, ਬਾਦਲ ਸਾਹਿਬ ਨੂੰ ਇਹ ਵਿਸ਼ਵਾਸ ਦਿਵਾ ਦਿਓ ਕਿ 27 'ਚ ਝਾੜੂ ਤੀਲਾ ਤੀਲਾ ਵੀ ਕਰਾਂਗੇ, ਨਾਲ ਵੱਟੋ ਵੱਟ ਵੀ ਭਜਾਵਾਂਗੇ। ਸਹਿਮਤ ਹੋ? ਇਸ ਲਈ ਪੰਜਾਬ ਨੂੰ ਡਾਇਲੌਗ ਦੀ ਨਹੀਂ, ਅੱਜ ਡਿਲੀਵਰੀ ਦੀ ਲੋੜ ਹੈ।
ਪੰਜਾਬ ਨੂੰ ਵਾਅਦੇ ਨਹੀਂ, ਅੱਜ ਵਾਈਟ ਪੇਪਰ ਆਵੇ ਕਿ ਅੱਜ ਹਾਲਾਤ ਕੀ ਪੰਜਾਬ ਦੇ ਖਜ਼ਾਨੇ ਦੇ ਬਣਾਤੇ ਹੈ। ਪੰਜਾਬ ਨੂੰ ਪ੍ਰਚਾਰ ਨਹੀਂ, ਅੱਜ ਪ੍ਰਬੰਧ ਚਾਹੀਦਾ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸਕਦੇ ਆ। ਪੰਜਾਬ ਨੂੰ ਅੱਜ ਸੁਰਖੀਆਂ ਦੀ ਲੋੜ ਨਹੀਂ, ਪੰਜਾਬ ਨੂੰ ਅੱਜ ਸੁਧਾਰ ਦੀ ਲੋੜ ਹੈ। ਐਡੀ ਵੱਡੀ ਸਟੇਜ ਜਮਾ ਕੇ ਅੱਜ ਪੰਜਾਬ ਦੇ ਮੋਗੇ 'ਚ ਰੈਲੀ ਕੀਤੀ ਮੁੱਖ ਮੰਤਰੀ ਨੇ, ਮਗਰ ਪੰਜਾਬ ਦੀ ਇੰਡਸਟਰੀ ਵਾਸਤੇ, ਨੌਜਵਾਨ ਵਾਸਤੇ, ਰੁਜ਼ਗਾਰ ਵਾਸਤੇ, ਗਰੀਬ ਵਾਸਤੇ ਕੱਖ ਨਹੀਂ ਕੀਤਾ। ਕੱਲਾ ਮਜੀਠੇ ਦੀ ਮੁੱਛਾਂ ਹੀ ਲੈ ਬੈਠੀ ਆ ਉਹਨੂੰ। ਉਹਦੀ ਤਾਂ ਘਰ ਦੀ ਵੀ ਕਹਿੰਦੀ ਆ ਵਲਟੋਹਾ ਸਾਹਿਬ ਕਿ ਇੰਨਾ ਤਾਂ ਮੇਰਾ ਨਹੀਂ ਨਾਂ ਚੇਤੇ ਕਰਦਾ ਜਿੰਨਾ ਤੇਰਾ ਚੇਤੇ ਕਰਦਾ। ਕਹਿੰਦਾ Majithia ਤਰੀ ਵਾਲੇ ਬੈਂਗਣ ਮੰਗਦਾ ਸੀ। ਵੇਖ ਤਰੀ ਵਾਲੇ ਬੈਂਗਣ, ਮੈਂ Majithia ਤਰੀ ਵਾਲੇ ਬੈਂਗਣ ਖਾਵੇ ਭਾਵੇਂ ਦਾਲ ਖਾਵੇ, ਤੇਰੇ ਕੀ ਢਿੱਡ ਪੀੜ ਹੁੰਦੀ ਆ ਭਾਈ? ਕਹਿੰਦਾ Majithia ਸਿਰਹਾਣੇ ਮੰਗਦਾ ਸੀ। ਆਹੋ, ਮਜੀਠੀਏ ਕੋਲ 3 ਸਿਰਹਾਣੇ ਸੀ, ਮੈਂ ਪਹਿਲਾਂ ਵੀ ਦੱਸੀ ਹੈ, ਬਾਰ-ਬਾਰ ਗੱਲ ਦੱਸਣ ਦੀ ਲੋੜ ਨਹੀਂ। ਤੇਰਾ ਇਹ ਨਾਂ ਲਿਖ ਕੇ ਸਿਰਹਾਣਾ ਗੋਡੇ ਥੱਲੇ ਦਿੱਤਾ ਸੀ। ਇਹ ਲਈ ਤਾਂ ਮੈਂ ਇੱਕ ਹੋਰ ਨਹੀਂ ਦੱਸਦਾ ਕਿੱਥੇ ਦਿੱਤਾ ਸੀਗਾ, ਮਾੜੇ ਲੱਗੀ ਦਾ ਇਕੱਲੇ ਦੱਸ ਦੂੰਗਾ। ਤੇਰੇ ਵਰਗਿਆਂ ਨੂੰ ਤਾਂ ਮੈਂ ਸਮਝਦਾ ਕੱਖ ਨਹੀਂ। ਇਸ ਲਈ ਮੈਂ ਤੇਰੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਐਵੇਂ ਨਾ ਮਾਝੇ ਵਾਲਿਆਂ ਦੀ ਪਰਖ ਕਰ, ਇਹ ਨਾ ਸਮਝੀ ਇਹਨਾਂ ਤੇ ਪਰਚਾ ਕਰ ਦੇਗਾ ਤੇ ਦੱਬ ਦੇਗਾ। ਜਿਸ ਦਿਨ ਮਾਝੇ ਵਾਲਿਆਂ ਦਾ ਕਿਤੇ ਹੱਥ ਪੈ ਗਿਆ ਨਾ ਗਿੱਚੀ ਨੂੰ, ਤੇ ਫਿਰ ਕੀ ਹੋਊ? ਕੀ ਹੋਊ ਫਿਰ? ਉੱਚੀ ਬੋਲੋ, ਜਦੋਂ ਮਾਝੇ ਵਾਲਿਆਂ ਨੂੰ ਗਿੱਚੀ ਦੇ ਹੱਥ ਪੈ ਗਿਆ ਫਿਰ ਚੀਕਾਂ ਕਢਾ ਦਿਆਂਗੇ। ਇਸ ਲਈ ਬਹੁਤ ਬਹੁਤ ਧੰਨਵਾਦ। ਇਹ ਵਲਟੋਹਾ ਸਾਹਿਬ, ਮੈਂ ਇੱਕ ਹੋਰ ਸਿਫਾਰਿਸ਼ ਕਰਨੀ ਹੈ ਤੁਹਾਨੂੰ, ਮਾੜਾ ਪਿੱਛੇ ਹੋ ਜਾਓ। ਵਲਟੋਹਾ ਸਾਹਿਬ, ਤੁਹਾਡੇ ਨਾਂ ਤਾਂ ਗੋਡੇ ਪੂਰੇ ਸਾਥ ਦੇਣ, ਹੁਣ ਭੱਜ ਉੱਠੇ ਆ। ਇਹ ਮੁੰਡੇ ਨੂੰ ਦਿਓ ਵਾਰੀ ਹੁਣ। ਇੱਕ ਵਾਰੀ ਮੈਂ ਤੁਹਾਡੀ ਸਿਫਾਰਿਸ਼ ਤੇ ਆਇਆ ਸਾਂ। ਉਹ ਕੋਈ ਨਾ ਕੋਈ ਨਾ, ਨੌਜਵਾਨਾਂ ਨੂੰ ਦੇ ਦਿਓ ਵਾਰੀ ਮੇਰੇ ਕਰਕੇ। ਅਸੀਂ ਸਾਰੇ ਤੈਨੂੰ ਬਾਪੂ ਬਾਪੂ ਕਹੀਦਾ, ਬਾਪੂ ਬਾਪੂ ਕਹੀਦਾ, ਸਦਾ ਸੁਖੀ ਰਹੀਦਾ। ਮੈਂ ਤਾਂ ਸਿਫਾਰਿਸ਼ ਕਰਕੇ ਚੱਲਿਆ, ਭਾਵੇਂ ਇਹਨੇ ਮੇਰੇ ਨਾਲ ਭਾਊ ਨੇ ਗੁੱਸਾ ਕਰ ਜਾਣਾ, ਫੈਸਲਾ ਤੁਹਾਡਾ। ਉਹ ਚਲੋ ਚਲੋ, ਇੱਕੋ ਕਰੰਟ ਹੈ, ਇੱਕੋ ਖੂਨ ਹੈ। ਮੇਰੀ ਤਾਂ ਸਿਫਾਰਿਸ਼ ਹੈ। ਬਾਕੀ ਭਾਈ ਵਲਟੋਹਾ ਸਾਹਿਬ ਭਾਵੇਂ ਗੌਰਵ ਹੋ ਜਾਏ ਭਾਵੇਂ ਵਿਰਸਾ ਸਿੰਘ ਹੋ ਜਾਏ, ਦੋਵੇਂ ਤੁਸੀਂ ਸਤਿਕਾਰਯੋਗ ਹੋ। ਇਹ ਟੀਮ ਨੂੰ ਅੱਜ ਲੋੜ ਹੈ ਪੰਜਾਬ ਦੀ ਇਸ ਖੇਮਕਰਨ ਦੀ ਧਰਤੀ ਨੂੰ, ਤਰਨਤਾਰਨ ਦੇ ਇਸ ਇਲਾਕੇ ਨੂੰ, ਕਿ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਬੁਲੰਦ ਆਵਾਜ਼ ਪਹੁੰਚੇ, ਜਿਵੇਂ ਜਿਹੜਾ ਬਾਰਡਰ ਦੇ ਇਲਾਕੇ ਦੇ ਮਸਲੇ ਹੱਲ ਕਰ ਸਕੇ। ਬਹੁਤ ਬਹੁਤ ਧੰਨਵਾਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਇਸ ਕਾਮਯਾਬ ਪ੍ਰੋਗਰਾਮ ਦੇ ਕੱਲ ਕਾਦੀਆਂ 'ਚ ਹੋਇਆ, ਜੇ ਇੱਥੇ ਆਏ ਅਗਲੇ ਪੜਾਵਾਂ ਵਾਸਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।